ਬਾਈ ਮਈ ਸੰਨ ਅਠਾਰਾਂ ਸੌ ਉਨਤਾਲੀ, ਸ਼ੇਰ-ਏ-ਪੰਜਾਬ ਮਹਾਰਾਜਾ ਰਣਜੀਤ ਸਿੰਘ ਦੀ ਜ਼ਿੰਦਗੀ ਦਾ ਆਖਰੀ ਦਰਬਾਰ ਲੱਗੇ। ਦਰਬਾਰ ਅੰਦਰੋਂ ਬੜੀ ਧੀਮੀ ਜੀ ਆਵਾਜ਼ ਨਾਲ ਆਪਣੀ ਗੱਲ ਸ਼ੁਰੂ ਕਰਕੇ ਕਹਿੰਦਾ, ਪੰਜਾਬੀਓ, ਅੱਜ ਤੁਹਾਡੇ ਕੋਲ ਗੁਰੂ ਦਾ ਦਿੱਤਾ ਬਹੁਤ ਕੁਝ ਹੈ, ਰਾਜ ਤੁਹਾਡਾ ਹੈ, ਭਾਗ ਤੁਹਾਡਾ ਹੈ, ਵੱਡੀਆਂ ਵੱਡੀਆਂ ਸਲਤਨਤਾਂ ਤੁਹਾਡੇ ਅੱਗੇ ਪਿੱਛੇ ਫਿਰਦੀਆਂ ਨੇ। ਇੱਕ ਬੰਨੇ ਦਰਿਆ ਸਤਲੁਜ ਤੋਂ ਲੈ ਕੇ ਦਰਿਆ ਖੈਬਰ ਤੱਕ ਤੁਹਾਡੇ ਕੇਸਰੀ ਨਿਸ਼ਾਨ ਸਾਹਿਬ ਝੂਲਦੇ ਨੇ। ਕੋਹੇ ਚੀਜ਼ ਦੀ ਕਮੀ ਨਹੀਂ ਤੁਹਾਡੇ ਕੋਲ, ਕੋਹੇ ਨੂਰ ਹੀਰਾ ਤੁਹਾਡੇ ਕੋਲ ਪਿਆ ਏ। ਪਰ ਪੰਜਾਬੀਓ, ਮੈਨੂੰ ਇੱਕ ਗੱਲ ਦਾ ਡਰ ਆ ਕਿ ਕਿਤੇ ਤੁਹਾਡੇ 'ਚ ਫੁੱਟ ਨਾ ਪੈ ਜਾਵੇ। ਫੁੱਟ ਮਾਰਦੀ ਏ ਘਰ ਨੂੰ, ਸਮਾਜ ਨੂੰ, ਪਿੰਡ ਨੂੰ, ਕਿਸੇ ਕੌਮ ਨੂੰ ਵੀ ਖਤਮ ਕਰਨਾ ਹੋਵੇ ਤੇ ਫੁੱਟ ਤੋਂ ਵੱਡਾ ਹਥਿਆਰ ਕੋਈ ਨਹੀਂ। ਅੰਗਰੇਜ਼ ਦੁਨੀਆ ਦੇ ਬਹੁਤ ਛੋਟੇ ਜਿਹੇ ਮੁਲਕ ਤੋਂ ਤੁਰਿਆ ਸੀ। ਇੰਗਲੈਂਡ ਬਹੁਤ ਛੋਟਾ ਜਿਹਾ ਦੇਸ਼ ਹੈ, ਚਿੜੀ ਦੇ ਪਹੁੰਚੇ ਜਿੱਡਾ ਦੇਸ਼ ਹੈ ਉਹ। ਪਰ ਜਦੋਂ ਉਹਨਾਂ ਦੇ ਰਾਜ ਕਰਨ ਦੀ ਗੱਲ ਵੇਖਦੇ ਆ, ਉਹਨਾਂ ਨੇ ਪੂਰੀ ਦੁਨੀਆ ਤੇ ਰਾਜ ਕੀਤਾ। ਤੇ ਗੋਰਿਆਂ ਦੀ ਇੱਕ ਨੀਤੀ ਨੂੰ ਬੜੇ ਧਿਆਨ ਨਾਲ ਸਮਝਿਆ ਜਾਂਦਾ, ਪਾੜੋ ਤੇ ਰਾਜ ਕਰੋ। ਪਹਿਲਾਂ ਉੱਥੇ ਫੁੱਟ ਪਵਾ ਦਿਓ, ਫੁੱਟ ਪਾ ਕੇ ਸੁਲ੍ਹਾ ਕਰਨ ਦੇ ਬਹਾਨੇ ਵਿੱਚ ਵੜ ਜਾਓ, ਫਿਰ ਹੌਲੀ ਹੌਲੀ ਸਾਰਾ ਕੁਝ ਆਪਣੇ ਕੰਟਰੋਲ ਵਿੱਚ ਕਰ ਲਓ। ਇਹ ਰਾਜਨੀਤੀ ਦਾ ਇੱਕ ਬਹੁਤ ਵੱਡਾ ਤੇ ਮਾਰੂ ਹਥਿਆਰ ਆ। ਕਿਸੇ ਕੌਮ ਨੂੰ, ਕਿਸੇ ਸਮਾਜ ਨੂੰ ਤਹਿਸ ਨਹਿਸ ਕਰਨਾ ਹੋਵੇ, ਉਹਦੇ ਅੰਦਰ ਵੰਡੀਆਂ ਪਾ ਦਿਓ, ਉਹਦੇ ਅੰਦਰ ਫੁੱਟ ਪਾ ਦਿਓ। ਘਰਾਂ ਦੇ ਘਰ ਤੁਸੀਂ ਬਰਬਾਦ ਹੁੰਦੇ ਵੇਖੇ ਆ ਫੁੱਟ ਦੇ ਵਿੱਚ, ਭਰਾਵਾਂ ਦੀ ਫੁੱਟ, ਰਿਸ਼ਤੇਦਾਰਾਂ ਦੀ ਫੁੱਟ, ਚਾਚੇ ਤਾਇਆਂ ਦੀ ਫੁੱਟ, ਪਿਓ ਪੁੱਤ ਦੀ ਫੁੱਟ, ਮੀਆਂ ਬੀਬੀ ਦੀ ਫੁੱਟ ਹੋਵੇ, ਹੱਸਦੇ ਵਸਦੇ ਘਰ ਤਬਾਹ ਹੁੰਦੇ ਤੁਸੀਂ ਵੇਖੇ, ਤਬਾਹ ਹੁੰਦੇ ਵੇਖੇ। ਦੁਨੀਆ ਦੀ ਇਹ ਵੀ ਰਾਜਨੀਤੀ ਹੈ ਕਿ ਜਿਸ ਘਰ ਦੇ ਅੰਦਰ ਜੇ ਤੁਸੀਂ ਚਲਾਉਣੀ ਆ, ਉਥੋਂ ਦੇ ਘਰ ਦੇ ਮੈਂਬਰਾਂ ਨੂੰ ਧੜਿਆਂ 'ਚ ਵੰਡ ਦਿਓ। ਤੂੰ ਚੰਗਾ ਹੀ ਆ, ਫਲਾਣਾ ਨਹੀਂ ਚੰਗਾ, ਫਲਾਣਾ ਬੜਾ ਵਧੀਆ ਏ, ਆਹ ਫਲਾਣਾ ਕੰਮ ਨਹੀਂ ਕਰਦਾ। ਤੇ ਜਿਹੜਾ ਇਸ ਘੁੰਡੀ ਨੂੰ ਸਮਝ ਗਿਆ ਵੀ ਇਹ ਬੰਦਾ ਕੇਵਲ ਤੇ ਕੇਵਲ ਮੈਨੂੰ ਬੇਵਕੂਫ ਬਣਾ ਕੇ ਕੋਈ ਕੰਮ ਕੱਢਣ ਨੂੰ ਫਿਰਦਾ, ਉਹ ਲੋਕੀ ਬਹੁਤ ਛੇਤੀ ਸੰਭਲ ਜਾਂਦੇ ਆ, ਨਹੀਂ ਤਾਂ ਲੋਕਾਂ ਨੇ ਬਹੁਤ ਕੁਝ ਤਬਾਹ ਕਰ ਦਿੱਤਾ ਇਸ ਚੁੱਕ ਵਿੱਚ ਆ ਕੇ, ਇਸ ਫੁੱਟ ਵਿੱਚ ਆ ਕੇ ਬਹੁਤ ਕੁਝ ਤਬਾਹ ਹੋਇਆ।
ਸ਼ੇਰੇ ਪੰਜਾਬ ਨੇ ਗੱਲ ਨਿਬੇੜ ਕੇ ਆਖਿਆ, ਪੰਜਾਬੀਓ, ਮੈਨੂੰ ਡਰ ਆ ਘਰ ਦੀ ਚੰਦਰੀ ਫੁੱਟ ਨਾ ਤੁਹਾਨੂੰ ਕਿਤੇ ਲੈ ਕੇ ਬਹਿ ਜੇ। ਤੁਹਾਡੇ ਵੱਡਿਆਂ ਨੇ ਕੁਰਬਾਨੀਆਂ ਕੀਤੀਆਂ ਨੇ, ਚਰਖੜੀਆਂ ਤੇ ਚੜ੍ਹੇ ਨੇ, ਆਰਿਆਂ ਦੇ ਥੱਲੇ ਉਹਨਾਂ ਨੇ ਆਪਣੇ ਆਪ ਨੂੰ ਚਿਰਵਾ ਦਿੱਤਾ, ਉਬਲਦੀਆਂ ਦੇਗਾਂ ਵਿੱਚ ਉਬਲ ਗਏ। ਪਰ ਕੋਈ ਬੰਦਾ ਕਿਸੇ ਦੀ ਗੱਲ ਨੂੰ ਨਹੀਂ ਸੀ ਕੱਟਦਾ। ਜੇ ਫਲਾਣੇ ਨੇ ਆਹ ਕੀਤਾ, ਮੈਂ ਤੇਰੇ ਨਾਲ ਸਹਿਮਤ ਹਾਂ। ਪਰ ਮਾਫ ਕਰਿਓ, ਸਾਡੇ ਸਿੱਖਾਂ ਵਿੱਚੋਂ ਕਿਤੇ ਨਾ ਕਿਤੇ ਸਹਿਮਤੀ ਵਾਲੀ ਬਿਰਤੀ ਖਤਮ ਹੋ ਚੁੱਕੀ ਆ। ਸੋਸ਼ਲ ਮੀਡੀਆ ਦਾ ਜ਼ਮਾਨਾ ਹੈ, ਹਰ ਬੰਦਾ ਆਪਣੇ ਆਪ 'ਚ ਸਿਆਣਾ ਹੈ ਤੇ ਹਰ ਬੰਦਾ ਆਪਣੇ ਆਪ 'ਚ ਚਾਤਰ ਆ। ਉਹਨੂੰ ਦੂਜੇ ਮਿੱਟੀ ਦੇ ਮਾਧੋ ਦਿਸਦੇ ਆ, ਉਹਨੂੰ ਦੂਜੇ ਪਾਗਲ ਦਿਸਦੇ ਆ, ਬੇਵਕੂਫ ਦਿਸਦੇ ਆ ਵੀ ਇਹਨੂੰ ਕਿਹੜਾ ਕਿਸੇ ਗੱਲ ਦਾ ਪਤਾ, ਮੈਨੂੰ ਜ਼ਿਆਦਾ ਪਤਾ। ਪਰ ਕਈ ਵਾਰੀ ਇਹ ਹੁੰਦਾ ਅਗਲਾ ਜਤਾਉਂਦਾ ਨਹੀਂ, ਪਤਾ ਉਹਨੂੰ ਸਾਰੀ ਗੱਲ ਦਾ ਹੁੰਦਾ ਹੈ। ਉਹ ਜਤਾਉਂਦਾ ਇਸ ਕਰਕੇ ਨਹੀਂ, ਉਹ ਕਹਿੰਦਾ ਸਾਂਝ ਬਣੀ ਰਵੇ। ਕੁਝ ਥਾਵਾਂ ਤੇ ਚੁੱਪ ਭਲੀ ਆ। ਬਹੁਤ ਜ਼ਿਆਦਾ ਕ੍ਰੋਧੀ ਹੋਵੋ ਤੇ ਚੁੱਪ ਚੰਗੀ ਆ, ਕਿਉਂਕਿ ਗੁੱਸੇ ਵਿੱਚ ਦਿਮਾਗ ਨਾਲੋਂ ਜ਼ਬਾਨ ਜ਼ਿਆਦਾ ਤੇਜ਼ ਚੱਲਦੀ ਆ, ਤੇ ਜਿਹਦੀ ਜ਼ਬਾਨ ਤੇਜ਼ ਚੱਲੇ ਉਹ ਬੰਦਾ ਅੱਜ ਵੀ ਬਰਬਾਦੀ ਦੇ ਰਾਹ ਤੇ ਆ ਤੇ ਕੱਲ ਵੀ ਬਰਬਾਦੀ ਦੇ ਰਾਹ ਤੇ। ਕ੍ਰੋਧ ਵਿੱਚ ਚੁੱਪ ਚੰਗੀ ਆ। ਕਿਸੇ ਬੰਦੇ ਦਾ ਭਲਾ ਕਰਨਾ ਹੋਵੇ ਉਦੋਂ ਵੀ ਚੁੱਪ ਚੰਗੀ ਆ। ਮੇਰੇ ਬੋਲਿਆਂ ਐਵੇਂ ਕਿਸੇ ਦਾ ਨੁਕਸਾਨ ਹੋ ਜਾਵੇ, ਉਹ ਮੇਰੀ ਕੋਈ ਬਹੁਤੀ ਵੱਡੀ ਸਿਆਣ। ਕਈਆਂ ਲੋਕਾਂ ਨੂੰ ਸਾਰੀ ਉਮਰ ਇਹੋ ਹੀ ਭਰਮ ਪਿਆ ਭਾ ਪਿਆ ਰਹਿੰਦਾ, ਅਸੀਂ ਬੜੇ ਮੂੰਹ ਫਾਟੇ ਆਂ ਜੀ, ਮੈਂ ਤੇ ਲਿਹਾਜ਼ ਨਹੀਂ ਲੈਂਦਾ, ਮੂੰਹ ਤੇ ਮਾਰੀ ਦੀ ਆ ਸਿੱਧੀ, ਨਾ ਅੱਗੇ ਵੇਖੀਦਾ ਨਾ ਪਿੱਛੇ ਵੇਖੀਦਾ। ਤੁਹਾਨੂੰ ਵੀ ਲੋਕ ਇਦਾਂ ਦੇ ਬੜੇ ਮਿਲੇ ਹੋਣਗੇ। ਅਸੀਂ ਉਹਨਾਂ ਨੂੰ ਕਈ ਵਾਰੀ ਬਹੁਤੇ ਸੱਚੇ ਸੁੱਚੇ ਸਮਝ ਲੈਂਦੇ ਹਾਂ, ਪਰ ਹਰ ਬੰਦਾ ਤੁਹਾਡੀ ਸਿੱਧੀ ਠਾਹ ਮਾਰੀ ਨੂੰ ਝੱਲਣ ਵਾਲਾ ਨਹੀਂ। ਚੁੱਪ ਦੇ ਨਾਲ ਵੀ ਕਈ ਕੰਮ ਕੱਢੇ ਜਾ ਸਕਦੇ ਆ। ਤੁਸੀਂ ਘਰ ਦੇ ਵਿੱਚ ਵੇਖਿਆ ਹੋਊਗਾ, ਇੱਕ ਬੰਦਾ ਚੁੱਪ ਹੋ ਜਾਵੇ ਨਾ, ਉਹ ਜਿੰਨੇ ਮਰਜ਼ੀ ਲੜੇ ਹੋਣ ਪਹਿਲਾਂ, ਜੇ ਇੱਕ ਬੰਦਾ ਚੁੱਪ ਹੋ ਗਿਆ ਘਰ ਦੇ ਵਿੱਚ, ਦੂਜੇ ਨੂੰ ਹੱਥਾਂ ਪੈਰਾਂ ਦੀ ਪੈ ਜਾਂਦੀ ਵੀ ਇਹਦੀ ਚੁੱਪ ਮਾਰਦੀ ਆ, ਅਗਲੇ ਦੀ ਚੁੱਪ ਮਾਰੇ, ਗਾਲਾਂ ਕੱਢਿਆ ਕੀ ਹੋ ਜਾਊਗਾ? ਚੁੱਪ ਬਹੁਤ ਕੁਝ ਕਰਾਉਂਦੀ ਆ। ਚੁੱਪ ਇੱਕ ਹਥਿਆਰ ਆ। ਜਿੱਥੇ ਬੋਲਣ ਹਾਰੀਐ ਤਿੱਥੇ ਚੰਗੀ ਚੁੱਪ। ਜੇ ਚੁੱਪ ਤੁਹਾਡੇ ਕੰਮ ਕਰਾ ਸਕਦੀ ਹੈ ਫਿਰ ਬਕੜਵਾ ਕਰਦੇ। ਬਾਦਸ਼ਾਹ ਨੇ ਨਾਲ ਹੀ ਆਖਿਆ, ਬਹੁਤਾ ਬੋਲਣ ਝੱਖਣ ਹੋਏ। ਲੋੜ ਤੋਂ ਜ਼ਿਆਦਾ ਬੋਲੀ ਜਾਓਗੇ, ਹਰ ਥਾਂ ਦੇ ਉੱਤੇ ਆਪਣੀ ਰਾਏ ਦਈ ਜਾਓਗੇ, ਲੋਕੀ ਤੁਹਾਨੂੰ ਵਾਧੂ ਜਿਹਾ ਸਮਝਣਗੇ। ਵੇਖਿਆ ਨਾ ਕਦੇ ਚਾਰ ਬੰਦੇ ਬੈਠੇ ਹੋਣ, ਤੁਸੀਂ ਵੀ ਬੈਠੇ ਹੋ, ਸਾਰੇ ਬੋਲੀ ਜਾਣ, ਸਾਰੇ ਬੋਲੀ ਜਾਣ, ਤੁਸੀਂ ਚੁੱਪ ਜੇ, ਫਿਰ ਲੋਕੀ ਤੁਹਾਨੂੰ ਵਾਰੀ-ਵਾਰੀ ਕਹਿਣਗੇ, ਉਹ ਸੁਣਾ ਤੂੰ ਵੀ ਕੋਈ ਗੱਲ, ਤੂੰ ਵੀ ਬੋਲ ਪੋ। ਇਹਦਾ ਮਤਲਬ ਵੀ ਹੁਣ ਜੇ ਤੁਸੀਂ ਬੋਲੋਗੇ, ਤੁਹਾਡੇ ਬੋਲੇ ਦਾ ਅਗਲੇ ਤੇ ਅਸਰ ਹੋਣਾ ਵਾ। ਤੇ ਜੇ ਪਹਿਲਾਂ ਹੀ ਬੋਲੀ ਜਾਈਏ ਤੇ ਲੋਕੀ ਕਹਿੰਦੇ ਚੁੱਪ ਕਰ ਜਾ, ਸਾਡੀ ਵੀ ਵਾਰੀ ਆ ਲੈਣ ਦੇ, ਕਹਿੰਦੇ ਪਹਿਲਾਂ ਬੋਲਿਆ ਮਿੱਟੀ ਕਰ ਲਿਆ ਆਪੇ। ਕੁਝ ਥਾਵਾਂ ਤੇ ਬੋਲਿਆਂ ਗੁਜ਼ਾਰਾ ਹੈ, ਕੁਝ ਥਾਵਾਂ ਤੇ ਚੁੱਪ ਰਿਆਂ ਗੁਜ਼ਾਰਾ ਹੈ। ਚੁੱਪ ਤੋਂ ਵੱਡਾ ਹਥਿਆਰ ਕੋਈ ਨਹੀਂ। ਸ਼ੇਰ-ਏ-ਪੰਜਾਬ ਮਹਾਰਾਜਾ ਰਣਜੀਤ ਸਿੰਘ ਕਹਿੰਦਾ, ਬਹਾਦਰੋ, ਤੁਹਾਡੇ ਵੱਡਿਆਂ ਨੇ ਰਾਜ ਭਾਗ ਪੈਦਾ ਕੀਤਾ ਹੈ, ਬੜੀਆਂ ਜਾਨਾਂ ਹੂਲ ਕੇ ਪੈਦਾ ਕੀਤਾ, ਪਰ ਮੈਨੂੰ ਡਰ ਆ ਕਿ ਕਿਤੇ ਘਰ ਦੀ ਫੁੱਟ ਨਾ ਤੁਹਾਨੂੰ ਲੈ ਕੇ ਬਹਿ ਜੇ। ਆ ਮੇਰਾ ਪੁੱਤ ਖਲੋਤਾ ਖੜਕ ਸਿੰਘ, ਇਹਨੂੰ ਮੈਂ ਪੰਜਾਬ ਦਾ ਮਹਾਰਾਜਾ ਬਣਾਉਣ ਲੱਗਾ। ਆ ਖਲੋਤਾ ਧਿਆਨ ਸਿੰਘ ਡੋਗਰਾ, ਇਹਨੂੰ ਮੈਂ ਵੱਡਾ ਪ੍ਰਧਾਨ ਮੰਤਰੀ ਬਣਾਉਣ ਲੱਗਾ। ਦੋ ਚਾਰ ਗੱਲਾਂ ਹੋਰ ਕੀਤੀਆਂ ਤੇ ਸ਼ੇਰ-ਏ-ਪੰਜਾਬ ਮਹਾਰਾਜਾ ਰਣਜੀਤ ਸਿੰਘ ਬੇਹੋਸ਼ ਹੋ ਜਾਂਦਾ ਹੈ। ਪਾਲਕੀ 'ਚ ਬਿਠਾ ਕੇ ਸ਼ੇਰ-ਏ-ਪੰਜਾਬ ਨੂੰ ਮਹਿਲਾਂ ਦੇ ਵਿੱਚ ਲੈ ਗਏ, ਪਰ ਦਿਨ ਮੁੜ ਕੇ ਉਹ ਵਾਪਸ ਆਏ ਨਾ। ਹਾਲਤ ਅੱਜ ਮਾੜੀ ਹੋਈ, ਕੱਲ੍ਹ ਮਾੜੀ ਹੋਈ, ਇੰਨੀ ਮਾੜੀ ਹੋ ਗਈ ਕਿ ਕਈ ਕਈ ਦਿਨ ਸ਼ੇਰ-ਏ-ਪੰਜਾਬ ਨੇ ਬੇਹੋਸ਼ੀ 'ਚ ਰਹਿਣਾ, ਕੁਝ ਪੀਣ ਵਾਸਤੇ ਦੇ ਦੇਣਾ ਤੇ ਉਹਨੇ ਪੀ ਲੈਣਾ, ਉਸ ਤੋਂ ਇਲਾਵਾ ਸ਼ੇਰ-ਏ-ਪੰਜਾਬ ਬੋਲਦਾ ਨਹੀਂ ਸੀ। ਕਈਆਂ ਨੇ ਘਿਓ ਦੇ ਦੀਵੇ ਬਾਲੇ, ਕਈਆਂ ਦੀਆਂ ਅੱਖਾਂ 'ਚੋਂ ਰੋ ਰੋ ਕੇ ਪਾਣੀ ਵੀ ਮੁੱਕ ਜਾਂਦਾ। ਵੇਖੋ, ਤੁਹਾਡੀ ਬਿਮਾਰੀ ਨਾਲ, ਤੁਹਾਡੇ ਘਰ ਪਈ ਗਰੀਬੀ ਨਾਲ ਹਰ ਬੰਦੇ ਦਾ ਦਿਲ ਨਹੀਂ ਦੁਖੂਗਾ, ਕਈਆਂ ਦੇ ਮਨ 'ਚ ਲੱਡੂ ਵੀ ਫੁੱਟਣਗੇ ਵੀ ਚੰਗਾ ਆਇਆ ਹੀ ਕਾਬੂ। ਤੇ ਜਿਹੜੇ ਤੁਹਾਡੇ ਸਾਹਾਂ ਨਾਲ ਜੀਣ ਵਾਲੇ ਹੋਣਗੇ, ਉਹਨਾਂ ਦੀਆਂ ਅੱਖਾਂ 'ਚੋਂ ਰੋ ਰੋ ਕੇ ਪਾਣੀ ਵੀ ਮੁੱਕ ਜਾਂਦਾ। ਕੁਦਰਤੀ ਗੱਲ ਆ।